ਓਏ ਟੈਟ ਵਾਲੇ ਕਰੇ ਹੋਏ ਹਨਾ।
ਇੱਥੇ ਟਾਈਟ ਕਰਤੇ ਉਹਨੇ।
ਆਹ ਬੜੀ ਟਾਈਟ ਆ।
ਉਹ ਨਹੀਂ ਯਾਰ, ਤਾਂ ਗਲਤ ਆ ਯਾਰ, ਇੱਥੇ ਦਬ ਜਾਂਦਾ, ਇੱਥੇ ਪਾਣੀ ਖੜੂਗਾ।
ਹੂੰ ਆ ਰਿੰਕੂ ਤੋਂ ਪਰਾਂ ਉਹ ਲੰਘਦੇ ਆ। ਰਿੰਕੂ ਉਂਗਲ ਜੀ ਐ ਮਾਰਦਾ, ਕਹਿੰਦਾ ਡਰੈਲ ਵਾਂਗੂ ਉਹਦੇ। ਕੇਸ ਹੋਇਆ ਵਾ ਆਹ ਆਦੇ ਵਿਚਾਲੇ ਝੋਲ ਜੀ ਬਣ ਗਈ ਤੇ ਇਹਦੀ ਖਾਤਰ ਹੁਣ ਲੜੀ ਜਾਂਦਾ, ਕੀ ਕਰਕੇ ਦੁਬਾਰਾ ਖੋਲ ਕੇ ਬੰਨੀਏ ਇਹਨੂੰ ਜਾਂ ਇੱਥੇ ਹੀ ਵਿਚਾਲੀ ਸਪੋਰਟ ਲਾ ਦਈਏ। ਹੁਣ ਬਣੀਆਂ ਜੋੜੀਆਂ ਤਾਂ।
ਆ ਵਪਾਰੀ ਵਪਾਰੀ ਵੀ ਇਕੱਠੇ ਹੋਏ ਬੈਠੇ ਆ।
ਚਲੋ ਵੀ ਚੱਲ ਗਏ, ਬਹਿ ਜਾਓ ਘਰਾਂ ਵਿੱਚ। ਓਏ ਆ ਕੀ ਆ ਓਏ? ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਚੱਲੇ ਨਾਨਕਸਰ ਬਰਸੀ ਤੇ, ਟਰਾਲੀ ਤਿਆਰ ਕਰੀ ਜਾਂਦੇ ਆ, ਲੈ ਕੇ ਚੱਲਦੇ ਆ ਉੱਥੇ, ਫਿਰ ਲੈ ਕੇ
ਇਹਦਾ ਪੀਂਘ ਵਾਲੀ ਆ ਓਏ।
ਮਿਸਤਰੀ ਲੱਗੇ ਵੇ ਉਹਦੇ ਉਧਰ ਕੋਲੂਆ ਪਾਉਣਾ ਤਾਂ।
ਜਾਣਾਗਾ ਇਹਦੇ ਉੱਤੇ।
ਹਾਂ, ਪਾ ਕੇ ਆਹ ਤਰਪਾਲ ਜੀ।
ਕਰੀ ਜਾਂਦੇ ਆ ਮੁੰਡੇ ਟਰਾਲੀ ਤਿਆਰ
ਨਾਲੇ ਗਦਾ ਬਣਾਓ, ਉਹ ਤੇ ਗਦਾ ਬਣਾਓ ਇੱਥੇ।
ਉਹ ਤਾਂ ਪੀਂਘ ਆ ਓਏ।
ਪੀਂਘ ਨਹੀਂ ਹੈਗੀ, ਪੀਂਘ
ਤੇ ਚੱਲਾਂਗੇ ਫਿਰ ਉੱਥੇ। ਕੱਲ੍ਹ ਨੂੰ ਜਾਣਾਗਾ, ਅੱਜ ਟਰਾਲੀ ਤਿਆਰ ਕਰ ਲਗੇ।
ਐ ਬਣਾਂਗੇ।
ਪੀਂਘ ਨਹੀਂ ਇਹ।
ਮੀਂਹ ਦਾ ਮੀਂਹ ਵਾਲਾ ਮੌਸਮ ਆ ਉਹਦੇ ਅੱਗੇ ਤਾਂ ਹੀ ਜਾ ਵੜਦੇ ਹੁੰਦੇ ਆ। ਸੱਤ ਚ ਲਈਏ। ਇਹ ਤਾਂ ਰੱਖੀ ਵੀ ਆ ਨਿਸ਼ਾਨੀ,
ਆਹੀ ਰੱਖਣੀ ਆ ਇਹ। ਹੋਰ ਹੁਣ ਪੁੱਛ ਚਾਹੇ ਉਹਨੂੰ।
ਇਹ ਤਾਂ ਐਂ ਰੱਖਣੀ ਆ ਯਾਰ।
ਝੰਡਾ ਲਾਉਣਾ ਇੱਥੇ।
ਓਏ ਇਹ ਤਾਂ ਪਤਾ ਲੱਗ ਜਾਂਦਾ ਵੀ ਕੋਈ ਚੀਜ਼ ਜਾਂਦੀ ਐ ਤੇ ਟੰਗਾਂਗੇ ਕੁਛ। ਚਾਬੀ ਫਸ ਗਈ, ਕਰ ਲਈ ਕਰ ਲਈ।
ਆਓ ਮੁੰਡਾ ਤਰਪਾਲ ਸੱਤ ਵਾਲੇ ਹੋਈਏ ਆਪਾਂ ਵੀ।
ਇੱਕ ਨਟ ਤੇ ਹੀ ਖੜਾ ਹੈ।
ਮੁੰਡਾ ਤਰਪਾਲ ਪਾਓ, ਸੱਤ ਵਾਲੇ ਹੋਈਏ ਆਪਾਂ ਵੀ।
ਆਏ ਨਾਲ ਦੀ ਲਿਆ ਦੇ,
ਸੱਤ ਵਾਲੇ ਹੋ ਜੀ, ਸੱਤ ਵਾਲੇ ਹੈ,
ਹਾਂ।
ਆਏ ਨਾਲ ਦੀ ਲਿਆ ਦੇ ਮੰਗੇ ਦੇ।
ਬਿਨਾ ਸੱਤ ਦੇ ਹੀ ਵਰਨਾ ਆ।
ਉਹ ਮਗਰ ਧੂਤਰ ਜਿਹਾ ਦਿਖਾ ਦੇ ਲਮਕਦਾ ਓਏ।
ਪੱਤੀ ਓਏ, ਆਹ ਪੱਤੀ,
ਓਏ ਆ ਆ ਦੇ ਇੱਥੇ ਕਹਿੰਦੇ ਝੰਡਾ, ਇੱਥੇ ਝੰਡਾ ਟੰਗਾਂਗੇ ਆ ਦੇ।
ਇੱਕ ਪੱਤੀ ਤੇ ਹੀ ਖੜਾ ਤਾਂ ਇਹਦੇ ਝੰਡਾ ਇਹਦਾ ਪੂਛ ਰੱਖੀ ਆ।
ਹਾਂ
ਓਏ ਆਹ ਪੂਛ ਰੱਖੀ ਆ,
ਹੈ ਹਾਂ।
ਪੱਖਾ ਲਾਉਣਾ ਇਹਦੇ।
ਝੰਡਾ ਬੰਨਾਂਗੇ,
ਠੀਕ ਆ,
ਲਾਲ ਝੰਡੀ।
ਇਹਦਾ ਸਾਈਡ ਦੇ ਨੂੰ ਫਿਰ ਝੰਡਾ ਪਾਇਆ ਬਣਾ, ਜੇ ਸਾਈਡ ਤੇ ਆ ਕਰਨੀ ਹੈ, ਫਿਰ ਇੱਧਰ ਨੂੰ ਕਰਦਿਆ ਕਰਨ। ਨਹੀਂ ਹਾਂ,
ਨਹੀਂ ਇਧਰ ਨੂੰ ਇਹਦਾ ਫਿਰ ਲਾਲ ਝੰਡੀ ਦਾ ਖਤਰਾ ਹੀ ਨਿਸ਼ਾਨੀ ਹੋ ਗਈ।
ਮੈਂ ਬਾਲ ਘੁੰਮੀ ਜਾਂਦਾ ਜਿਹੜੀ ਮਾਰਦਾ ਕਿ
ਓਏ ਸੱਤ ਸੰਘਣੀ ਵਾਲੀ ਬੌਂਤੀ ਤੁਸੀਂ।
ਰੱਸਾ ਤਾਂ ਹਜੇ ਨਹੀਂ ਪੂਰਾ ਹੋਇਆ।
ਕਿਉਂ ਯਾਰ ਪੰਗੇ ਲਈ ਜਾਂਦਾ ਕਿ ਯਾਰ, ਕੋਈ ਫਾਇਦਾ ਨਹੀਂ ਰਹਿਣ ਦੇ।
ਓਏ ਉਰੇ ਆ ਪੱਕੇ ਪੱਕੇ ਜਿੰਦੇ ਦਾ ਦਿਖਾ ਦੇ ਇੱਧਰ।
ਉਹ ਨਹੀਂ ਯਾਰ,
ਆ ਦੇ ਉਹੀ ਚੱਕ ਲੈ।
ਓਏ ਉਹ ਕਿਹੜਾ ਲਵੀ ਗੇੜਾ ਆਉਣਾ ਬੰਨ ਦੇਣਾ ਇੱਥੇ ਯਾਰ।
ਓਏ ਕਹਾ ਵੀ ਕਹਾ ਵੀ।
ਸਾਰੇ ਕੰਮ ਜਾਲੀ ਆ ਸਾਰੇ।
ਚੱਲ ਕੀ ਖਾ ਜਾ ਤਾਂ ਦੇਖ।
ਉਹ ਜ਼ੋਰ ਲਾਈ ਜਾਂਦਾ ਇਕੱਲਾ ਹੀ ਆਹ, ਦੋ ਜਣੇ ਉੱਤੇ ਖੜੇ ਆ।
ਓਏ ਇਹਦਾ ਨਾਟਾ ਇੱਧਰ ਸਹੀ ਇੱਕ ਸੀ।
ਹੈਲੋ, ਬਿਨਾਂ ਦਰਦ ਤੋਂ ਤਾਂ ਖੜਿਆ ਰਿਹਾ, ਹੁਣ ਕਿਹੜਾ ਕੱਢ
ਓਏ ਆ ਵੀ ਪਿੰਨ ਜੀ ਵੀ ਕਰ ਲੋ ਲੋਟ।
ਆਹ ਦੇਖ ਲਓ ਕੰਮ ਆਹ ਦੇ ਸਾਰੇ ਕੰਮ, ਇਹ ਕੰਮ ਕੱਚੇ ਆ ਸਾਰੇ ਲਵੀ ਦੇ।
ਆਹ ਤਾਂ ਢਿੱਲੀ ਹੋ ਗਈ ਓਏ। ਆਹਾ ਓਏ ਆਹ ਢਿੱਲੇ ਹੋ ਗਏ ਆ ਦੇ।
ਇਹ ਤਾਂ ਐਂ ਹੋਣਗੇ, ਹੋਰੇ ਕਿਵੇਂ ਹੋਣਗੇ? ਆਹ ਤਾਂ ਲੈਪ ਵੀ ਗਈ ਓਏ।
ਕਸਣਾ ਚਾਹੀਦਾ।
ਝੋਲ ਬਣ ਇਹਦੇ ਝੋਲ ਪੈ ਗਈ, ਝੋਲ ਪੈ ਗਈ ਝੋਲ। ਜੇ ਮੀਂਹ ਆ ਗਿਆ ਪਾਣੀ ਖੜੂ ਇਹ ਚ।
ਯਾਰ ਵੱਧ ਤਾਂ ਇੱਥੇ ਵਲ ਖਾ ਕੇ ਇੱਥੇ ਵਲ ਖਾਦਾ।
ਉਹ ਦੇਖ ਖੜਾ ਦਾ ਦੇਖ।
ਪਾਣੀ ਖੜੂਗਾ ਹੀ ਇਹਦੇ ਚ।
ਓਏ ਨਹੀਂ ਖੜਦਾ।
ਪਾਣੀ ਕਿਵੇਂ ਖੜ ਜੂ, ਢਾਲ ਤਾਂ ਕਿੰਨੀ ਆ।
ਹੋਰ
ਕਿੱਧਰ ਨੂੰ ਬਚਾਲ ਨੂੰ?
ਸਾਈਡਾਂ ਨੂੰ ਮਿਸਤਰੀ ਰਿਹਾ ਪਹਿਲਾਂ ਕਬਾਲ।
ਢਾਲ ਕਰਨੀ ਤਾਂ
ਕਰਕੇ ਪਾ ਲਓ ਫਿਰ ਢਾਲ ਸਾਰੀ ਮਗਰ ਨੂੰ।
ਸਹੀ ਗੱਲ ਆ ਨਾ, ਤਾਂ ਪਲ
ਫੇਰ ਔਖਾ ਹੋ ਜੂ, ਕਰਨ ਕਹੂਗਾ ਡਾਲੇ ਵਾਲਿਆਂ ਤੇ ਪਾਣੀ ਆਇਆ ਕਰੋ।
ਫਿਰ ਐ ਡਾਲੇ ਤੇ ਨਹੀਂ ਬਹਿਣਾ।
ਕਰਨ ਤਾਂ ਕਹਿੰਦਾ ਮੈਂ ਮੂਹਰੇ ਬੈਠਣਾ ਇੱਥੇ, ਹਨਾ ਇੱਥੇ।
ਕਿੱਥੇ? ਬੁੜੀਆਂ ਦੇ ਵਿਚਾਲੇ ਬਹਿਣਾ ਇਹਨੇ।
ਉਹਦੇ ਕੋਲ ਬੈਠੂਗਾ ਵੀ ਉਹ ਹਿੱਲੇ ਨਾ ਮੰਜਾ।
ਉਹ ਡਾਕਟਰ ਨੇ ਜਾਣਾ ਕੱਲ ਨੂੰ, ਡਾਕਟਰ ਨੇ।
ਨਹੀਂ, ਆਹ ਦੇ ਕਰਨ ਰੱਖੂ ਰਾਖੀ ਟਰੈਕਟਰ ਦੀ, ਐ ਟਰਾਲੀ 'ਚ ਹੀ ਬਹਿਣਾ ਮੂਹਰੇ ਹੋ ਕੇ। ਨਹੀਂ, ਡਰਾਈਵਰਾਂ ਦਾ ਪਤਾ ਹੀ ਹੁੰਦਾ, ਸਾਫ ਤੇ ਰਹਿ ਜਾਣਗੇ ਉਹ, ਭੰਨ ਦੇਣੇ ਨੇ
ਆਈ ਆ।
ਝੰਡੇ ਜੇ ਜਿਹੜੇ ਲਾਉਣ ਨੂੰ ਫਿਰਦੇ ਆ।
ਡਰਾਈਵਰ ਕਿਹੜਾ ਹੈਗਾ?
ਯਾਰ ਟਰੈਕਟਰ ਲੜਾ
ਆਹ ਇਹਨੂੰ ਤਾਂ ਕਿਹੜਾ ਬਣਾਉਂਦਾ ਡਰਾਈਵਰ, ਤਾਂ ਮਗਰ ਬਹਿਣ ਵਾਲਾ ਇੱਥੇ ਜੁੱਤੀਆਂ ਚੱਕ ਕੇ ਧਰ ਲਿਆ ਕਰੂ ਉਹਦੀ ਤਾਂ।
ਲਵੀ ਹੈ ਡਰਾਈਵਰ। ਫੇਰ ਤਾਂ ਬੱਸ ਪਹੁੰਚ ਗਏ।
ਜੇ ਇਹਨੂੰ ਡਰਾਈਵਰ ਬਣਾਉਣਾ ਤਾਂ ਨਾ ਜਮੀ ਨਹੀਂ ਪਹੁੰਚਦੇ।
ਹੋ ਗਿਆ ਯਾਰ ਫਿਰ।
ਪਿਛਲੀਆਂ ਕੌਣ ਲੈ ਗਿਆ ਸੀ?
ਕਿਵੇਂ?
ਪਿਛਲੀਆਂ ਕੌਣ ਲੈ ਗਿਆ ਸੀ?
ਮੈਨੂੰ
ਐ ਕੀ ਨਹੀਂ ਲੈ ਜਾਂਦਾ ਕਿ ਪਿਛਲੀ ਵਾਰ ਲੈ ਗਿਆ ਹੋਵੇਗਾ।
ਮੈਂ ਪਿਛਲੀਆਂ ਕਦੋਂ ਦੀ ਘੰਟੀ ਸੀ ਆਪਣੇ ਕੋਲੇ
ਕੌਣ?
ਚਲਾਉਣਾ। ਚਲੋ ਯਾਰ
ਇਸ ਵਾਰ ਨਹੀਂ ਜਾਂਦਾ ਤੂੰ ਨਾ। ਚਲੋ ਪਾਓ ਤਰਪਾਲ ਜੀ ਯਾਰ।
ਚੱਕ ਤਰਪਾਲ ਜੀ।
ਤੂੰ ਕਿੱਧਰ ਗਏ ਹੁਣ?
ਓਏ ਟੈਟ ਵਾਲੇ ਕਰੇ ਹੋਏ ਹਨਾ।
ਇੱਥੇ ਟਾਈਟ ਕਰਤੇ ਉਹਨੇ।
ਆਹ ਬਾਹਲੀ ਟਾਈਟ ਆ।
ਤਰਪਾਲ ਆਈ ਫੜਦੀ ਹੁੰਦੀ ਆ।
ਉਹ ਨਹੀਂ ਯਾਰ, ਤਾਂ ਗਲਤ ਆ ਯਾਰ, ਇੱਥੇ ਦਬ ਜਾਂਦਾ ਯਾਰ, ਇੱਥੇ ਪਾਣੀ ਖੜੂਗਾ ਅੱਗੇ।
ਹੂੰ, ਇਹ ਜੱਗੇ ਟੈਟ ਕਰੇ ਹੋਏ।
ਯਾਰ ਇਹ ਤੇ ਕਹਾ ਟਰੈਕਟਰ ਲਾਉਣਾਗਾ, ਪੌਣੀ ਤਾਂ ਪੱਲੀ ਆ।
ਹੋਰ
ਓਏ ਜਾਣਾ ਤਾਂ ਇੱਥੇ ਆ ਯਾਰ, ਕਿੰਨਾ ਕੁ ਮੀਂਹ ਪੈਣਾ ਦੱਸ।
ਪੱਲੀ ਤੇ ਖੜੂ ਪਾਣੀ।
ਪੰਜ ਦਿਨ ਲਾਉਣੇ ਆ, ਜਿਹੜੇ ਹਿਸਾਬ ਨਾਲ ਤਿਆਰ ਕੀਤੀ ਆ ਇਹ।
ਉਹ ਤੂੰ ਰੱਸੇ ਹਿਲਾਈ ਜਾਂਦਾ, ਉਹਨੇ ਢਿੱਲੇ ਕਰਤੇ।
ਤਿਆਰ ਤਾਂ ਬਾਹਲੀ ਵਧੀਆ ਕਰੀ ਵੀ ਆ।
ਇਧਰੋਂ ਦੇਖ ਲੈ, ਜਮਾ ਨਹੀਂ ਹੋਏ, ਇਧਰੋਂ ਦੇਖ।
ਉਧਰੋਂ ਨਹੀਂ ਹੋਏ।
ਕਿੱਧਰੋਂ ਨਹੀਂ ਹੋਇਆ?
ਆ ਦੇ ਆ ਦੇ ਆ ਆਹ ਆਹ ਆ ਲੈ
ਇਧਰੋਂ ਮੈਂ ਬੰਨੀ ਆ।
ਕਾਹਨੂੰ ਦੁਬਾਰੇ ਕਰਨੇ ਪੈਣਗੇ ਯਾਰ ਮਾੜੇ ਮਾੜੇ
ਲੈ ਲੈ ਲੈ।
ਕਿਉਂ ਢਿੱਲੇ ਕਰੀ ਜਾਂਦਾ ਯਾਰ?
ਮਾੜੇ।
ਇਹ ਪਹਿਲਾਂ ਕਹਾ ਲੈਂਦਾ ਲਿਆਉਣਾ।
ਆਹ ਕਰਤਾ ਲੈ।
ਆ
ਓਏ ਆਹ ਤਾਂ ਮੈਂ ਤਾਂ ਕਹਿੰਦਾ ਫਸਾਇਆ ਬਾਈ ਨਹੀਂ ਕਾਸੇ ਚ, ਊਂ ਹੀ ਫਿਰਦਾ ਤਾਂ ਯਾਰ।
ਫਸਾਇਆ ਵਿਆ, ਫਸਾਇਆ ਵਿਆ।
ਉਹ ਯਾਰ ਇਹ ਨਿਕਲ ਗਏ ਤੁਹਾਡੇ ਰਹਿੰਦੇ ਹੋਏ ਤੇ।
ਕਿਉਂ ਨਹੀਂ ਆਏ?
ਕਿਉਂ ਕੀ ਯਾਰ, ਹੋਰ ਹਮੇਸ਼ਾ ਕੁੰਡੇ ਜਾਂਦਾ
ਆਹ ਤਾਂ ਨਿਕਲਣਗੇ, ਬਾਲ ਮਾਰਨਾ ਸੀ ਯਾਰ।
ਨਿਕਲ ਜਾਣਗੇ ਯਾਰ, ਖੋਲੋ ਉਹਨਾਂ ਨੂੰ ਯਾਰ, ਸਵਾਰ ਕੇ ਬੰਦ ਹੋ ਜਾਣਾ
ਨਹੀਂ ਨਿਕਲਦੇ, ਖੜ ਜਾ।
ਮੂੰਹ ਨੂੰ ਜਾਣੇ ਇੱਧਰ ਨੂੰ ਆਉਣਗੇ ਇਹ।
ਨਾ।
ਫਿਰ ਕਾਸੇ ਜਾਣਗੇ ਹੋਰ
ਕਾਹ ਲੋ ਇਹਨਾਂ ਨੂੰ।
ਉਰਾਂ ਨੂੰ ਹੀ ਲਿਆ ਹਨਾ। ਉਹ ਕਰ ਫਿੱਟ ਕਰ।
ਵੀ। ਓਏ ਆਹ ਰੱਸੀ ਜੀ ਪਈ ਆ, ਸ਼ਿਕਾਰੀ ਨੂੰ ਬੰਨੀ।
ਲੱਤ ਨੂੰ ਪੈਂਦਾ ਇਹ, ਰੱਸਾ ਨਹੀਂ ਪਾਉਂਦਾ।
ਬੰਦੇ ਕੋਈ ਨਹੀਂ, ਫੇਰ ਹੀ ਲੋਟ ਆਊ ਇਹ। ਐਂ ਤਾਂ ਨਹੀਂ ਇੱਕ ਤੀੜ ਨਾਲ ਜਾਣਾ।
ਰੱਸਾ ਨਹੀਂ ਪਾਉਂਦਾ, ਲੱਤ ਨੂੰ ਪੈਂਦਾ ਇਹ।
ਤਰਪਾਲ ਨਾਲ ਦੁੱਧ ਭਰ ਜਾ।
ਦੇਖ ਕਿਉਂ ਰੱਸਾ ਤਾਂ ਪਾਉਣ ਨਹੀਂ ਦਿੰਦਾ, ਜਮੇ ਖੁੱਲਾ ਕਿੱਥੇ ਹੋਇਆ,
ਹੈਲੋ, ਆ ਗਿਆ, ਆ ਗਿਆ।
ਵੜਦਾ ਨਾ ਦੰਦੀਆਂ ਬੰਨੀ ਇਹਨੂੰ, ਬੰਨੀ ਕਰਾਂ।
ਖੁੱਲਾ ਕਿੱਥੇ ਹੋਇਆ, ਪਹਿਲੇ ਤੋਂ ਹੀ ਖੁੱਲਾ ਖਿੱਚਿਆ ਹੋਇਆ ਇਹ।
ਖਰਾਬ ਹੋ ਜੂ ਸਾਰੀ, ਐਵੇਂ ਚੌੜ ਕਰੀ ਜਾਂਦਾ। ਬਾਬੇ ਦੀ ਰੱਸੀ ਆ ਇਹ।
ਬਵਾਲੇ ਦਾ ਪਿੱਛਾ ਬੱਟਾ ਦਾ ਪੀਸਾ
ਕਿਹੜੇ ਬਾਬੇ ਦੀ?
ਹਾਂ, ਪਤਾ ਹੀ ਨਹੀਂ ਕਿਹੜੇ ਦੀ ਆ।
ਕਵਾਲੇ ਬਾਬੇ ਦੀ।
ਆ ਰੱਸੀ ਜੀ ਤੇਰੀ ਆ, ਮਚਾ ਦਈਏ।
ਹਾਂ, ਮਚਾ ਦੇ, ਕੋਈ ਨਾ।
ਕੱਚੀ ਤਾਂ ਹੋ ਜਾਂਦੀ
ਕਹਿੰਦਾ ਮਚਾ ਓਏ।
ਪੈ ਗਿਆ।
ਬੰਦ ਇਹਦੇ ਇਹਦੇ ਨਾਲ ਬੰਦੇ ਬੰਗੇ ਨਾਲ।
ਉਹ ਰਸਤਾ ਨਹੀਂ।
ਇੱਕ ਪੱਲੜ ਜਿਹਾ ਲਿਆਂਦਾ, ਤਰਪਾਲ ਜੀ ਲਿਆਂਦੀ, ਇੱਕ ਉਹ ਪਈ ਆ, ਪਾਉਂਦੇ ਆ ਸੱਤ ਮੁੰਡੇ।
ਹੈਂ, ਰੰਗ ਰੰਗ ਤਾਂ ਕੁਛ ਨਹੀਂ ਕਰਿਆ, ਉਵੇਂ ਹੀ ਲਵਾਊ ਉਹ। ਰੰਗ ਦਾ ਤੂੰ
ਓ ਯਾਰ ਪਾਓ ਪੱਲੜ।
ਪੱਲੜ ਕੀ ਹਿਸਾਬ ਚ ਹੈਗਾ ਉਹ ਦੇਖ ਲੈ ਬਸ।
ਸਾਬ ਸੂਬ ਤਾਂ ਨਹੀਂ ਇਹਦਾ ਪਤਾ।
ਸਾਹਿਬ ਤਾਂ ਓਕੇ ਜਮਾ ਇੱਕੋ ਜਿਹਾ ਹੋਊ।
ਓਏ ਪੱਲੜ ਕਰਨ ਦਾ ਹੀ ਆ ਯਾਰ, ਵਾਧੂ ਹੀ ਆ, ਜੇ ਵਾਧਾ ਤਾਂ ਵੱਢ ਦੋ ਪੂਰਾ।
ਕਹਿਰਾ ਦੂਰਾ ਕਹਿਣਾ ਮੈਂ, ਕਹਿਰਾ ਹੀ ਆਊਗਾ।
ਟੰਗ ਦੋ ਕਰਾਂ ਤਾਂ। ਹਾਂ
ਲੈ ਓਏ, ਕਹਿਰਾ ਲੜ ਫੜਾ।
ਡਰਾਈ ਕਲੀਨ
ਚਲੋ ਵੀ ਚਲੋ ਕਰਾਂ।
ਪਾਟਿਆ ਵਾ ਪੱਲੜਾ। ਪਾਟਿਆ ਵਾ ਕਿੱਥੋਂ ਕਹਿੰਦਾ ਓਏ? ਇਹ ਤਾਂ ਮਗਰੀ ਰਹਿ ਜਾਣਾ।
ਓਏ ਇਹ ਤਾਂ ਯਾਰ ਉਹਦੇ ਤਰਪਾਲਾਂ ਹੀ ਪੈ ਜਾਣੀਆਂ ਉੱਤੇ।
ਤਾਂ ਆਉਣਾ ਉਹ ਹੋਰ ਕਿਤੇ ਤਾਂ ਤੰਬ ਵੀ ਨਹੀਂ ਲੱਗੀ ਵੀ।
ਚਲੋ ਵੀ ਚਲੋ,
ਓਏ ਫਸਾ ਕੇ ਪਾੜਦਾ ਦਿਓ ਅੜੀ।
ਤਾਂ ਹਾਂ ਚੜ ਜਾ ਓਏ, ਨਾਲ ਖਿਚਾ ਦੇ।
ਓਏ ਤਰਪਾਲਾਂ ਦੇ
ਬੁਣਤੀ ਸੱਤ
ਆਹੋ ਗਰਮੇ ਨਾਲ ਕਰ ਦੂ ਸੈੱਟ।
ਚੱਕ
ਪਾੜਨਗੇ ਉਹ ਉੱਥੇ ਫਸਾ ਕੇ ਖੂੰਜਾਂ ਜਾਂ ਤੇ।
ਡਾਲੇ ਤੇ ਉਹੀ ਕੰਮ
ਮਗਰੋਂ ਜਾ ਚੱਕ
ਖੜ ਜਾ। ਇਧਰੋਂ ਉਧਰੋਂ ਉਧਰੋਂ ਬੰਨ ਕੇ ਜਮਾ ਸਿਰੇ ਕੋਲੋਂ, ਜਮਾ ਸਿਰੇ ਤੋਂ ਉਧਰੋਂ ਉਧਰੋਂ ਉਧਰੋਂ।
ਚਲੋ ਵੀ ਚਲੋ,
ਇੱਧਰ ਵੀ ਫਸ ਗਈ।
ਚਲੋ ਵੀ ਚਲੋ। ਓਏ ਦੋ ਚਾਰ ਬੱਲਬ ਲਾ ਲਗੇ ਵਿੱਚ,
ਚਲੋ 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 ਚਲੋ।
ਬੱਲਬ ਲਾਓ ਬੱਲਬ।
ਆ ਇੱਧਰ ਸਮਾਨ ਲਿਆਂਦਾ, ਮੁੰਡੇ ਥੱਕ ਗਏ ਕਹਿੰਦੇ ਲੈ।
ਮੁੰਡੇ ਥੱਕ ਗਿਆ, ਸੇਵਾ ਪਾਣੀ
ਆਹ ਦੇ ਆ ਗਿਆ ਇੱਕ ਤਾਂ ਸੇਵਾ ਵਾਲਾ।
ਇਹਦੀ ਸੇਵਾ ਹੀ ਵੱਧ ਲੱਗਣੀ ਆ।
ਓਏ ਸਾਨੂੰ ਸਰਹੰਦ ਲਈ ਤਿਆਰ ਕਰੋ ਯਾਰ।
ਓਏ ਇੰਨਾ ਕੀ ਰੱਖਾਂਗੇ ਓਏ, ਨੰਗਾ ਨੂੰ ਤਾਂ ਇੰਨਾ ਕੀ ਰੱਖਾਂਗੇ ਬਸ।
ਲੋਕ ਜਾ ਕਰੇ, ਠੰਡ ਲੱਗਣ ਲੱਗ ਗਈ, ਇਹਨੂੰ ਮੋੜ ਲਿਆ ਕਰਿਓ।
ਹੈ ਮੋਟੇ ਨਾਲ ਨਾਲ ਹੀ ਉੱਚਾ ਕਰਾਂਗੇ ਲਿਬੜੂ ਥੱਲੋਂ।
ਓਏ ਇੱਧਰ ਨੂੰ ਖਿੱਚਣ ਵਾਲਾ ਉਹ ਕਹਿੰਦਾ ਥੋੜਾ ਜਿਹਾ।
ਰੱਸਾ ਵੀ ਪਊ।
ਕਿੱਧਰੋਂ ਮੈਂ ਖਿੱਚ ਕੇ ਤਾਂ ਆਇਆ ਯਾਰ।
ਓਏ ਕੰਨੀਆਂ ਤਾਂ ਇੱਥੇ ਤੱਕ ਮੁੜਨਗੀਆਂ ਤਾਂ ਹਾਂ ਤੱਕ।
ਆਏ ਨਹੀਂ ਆਏ ਵੜਨਗੇ ਅੰਦਰ ਨੂੰ, ਆਏ
ਆਣਾ ਸ਼ਾਹ ਵੀ ਨਹੀਂ ਆਉਣਾ, ਇਹ ਤਾਂ ਚਾਰ ਚਪੇੜੇ ਹੀ ਤੂੰ ਲਾਦੀ ਨੇ।
ਮੈਂ ਮੈਂ ਓਏ ਮੈਨੂੰ ਐ ਲੱਗਦਾ ਵੀ ਸਾਰੇ ਨਵੇਂ ਹੀ ਆ ਬੰਦੇ।
ਅੰਦਰ ਨੂੰ ਵੜਨਗੇ ਆਏ।
ਇੱਕ ਬਾ ਇੱਕ ਬਾਹਰ ਨੂੰ ਮੋੜ ਦੋ, ਇੱਕ ਅੰਦਰ ਨੂੰ।
ਓਏ ਰੋਕ ਕੇ ਮੋੜ ਲਾਂਗੇ ਜੇ ਰਸਤੇ ਪਾਉਣੇ ਹੋਏ।
ਲਿਆਓ ਬਸ ਦੱਸਿਆ
ਉਹ ਮੈਂ ਕਹਿੰਦਾ ਥੱਲੋਂ ਦੀ ਕੱਢ ਦੋ ਓਏ, ਥੱਲੋਂ ਦੀ
ਉਹ ਵੀ ਲੋਟ ਆ ਕੰਮ।
ਵਾਟਰ ਹੋ ਜੂ,
ਓਏ ਓਏ ਥੱਲੇ ਦੀ ਆਏ ਲੰਘਾ ਦੋ ਇਹਦੇ।
ਬੁਲਟ ਪ੍ਰੂਫ ਹੋ ਜੂ ਕਹੋ ਨਾ।
ਗਾਰਾ ਪ੍ਰੂਫ
ਹਾਂ, ਸੈਂਡ ਪ੍ਰੂਫ।
ਵੱਡਾ ਅੰਗਰੇਜ਼ ਹੈ।
ਆਈਆਂ
ਐ ਐ ਟੰਗ ਦਿੰਦੇ ਆ ਇਹ ਕੱਚੇ ਕੰਮ ਜਿੰਨੇ ਇਹਨਾਂ ਕੋਲ ਹੀ ਆ ਸਾਰੇ।
ਆਹ ਮੂੰਹ ਜਿਹਾ ਬਣਾਤਾ।
ਓਏ ਆਦਾ ਹੋਰ ਹੀ ਤੰਬੂ ਜਿਹਾ ਬਣਾਤਾ ਯਾਰ।
ਓਏ ਅੱਖ ਬੰਦ ਆ ਤਾਂ ਡਾਲਿਆ ਤੇ ਮੀਂਹ ਪਈ ਜਾਊ।
ਓਏ ਕਿਹੜਾ ਰਸਤਾ ਆਉਣਾ ਯਾਰ ਇਹਨੂੰ ਉਹਨਾਂ ਨੂੰ ਜਦੋਂ
ਕੀ ਡਾਲੇ ਜੇ ਮੀਂਹ ਪੈਣ ਲੱਗਾ ਡਾਲੇ ਤੇ ਤਾਂ ਕੋਈ ਨਹੀਂ ਖੜਦਾ।
ਡੱਲ ਵਾਲੇ ਤਾਂ ਜਾਣਗੇ ਅੰਦਰ ਨੂੰ।
ਡਾਲੇ
ਫਿਰ ਐਂ ਕਰਾਂਗੇ ਓਏ, ਜੇ ਮੀਂਹ ਪੈਣ ਲੱਗ ਗਿਆ ਕੰਨੀਆਂ ਜੀਆਂ ਖੋਲ ਕੇ ਹਨਾ ਬਾਹਰ ਨੂੰ ਛੱਟ ਲਾਂਗੇ, ਉਹਲੇ ਲੋਕ ਜਾਏ।
ਮੈਂ ਨਹੀਂ ਚਲਾਉਂਦਾ ਬਈ।
ਓਏ ਐ ਕਹਿੰਦੇ ਬੋਰੀ ਟੰਗੋ ਯਾਰ, ਆਹ ਜੁੱਤੀਆਂ ਉਹ ਪਾਉਣ ਨੂੰ।
ਓਏ
ਹਾਂ
ਆਪਦਾ ਦਾ ਹੱਲ ਕਰਦਾ, ਮੇਰਾ ਹੱਲ ਨਾ, ਮੇਰਾ ਹੱਲ ਆਪਦਾ ਤਾਂ ਕਰੀ ਜਾਂਦੇ ਹੋ।
ਨਾ ਆ ਤਾਂ ਉਹ ਕਰਦੇ ਤੂੰ ਤਾਂ ਓਏ
ਮੇਰੇ ਤੇ ਮੀਂਹ ਆਊ।
ਤੂੰ ਕੀ ਕਰਨਾ?
ਉਹ ਗੀਪ ਤੋਂ ਬਸ ਉਹਦੇ ਕੋਲ ਰੇਨਕੋਟ ਜਿਹਾ ਹੈਗਾ, ਉਹ ਲੈ ਲਾ, ਉਹ ਪਾਲੀ। ਅਸੀਂ ਤਾਂ ਮਗਰ ਟਰਾਲੀ 'ਚ ਬਹਿਣ ਵਾਲੇ ਆ।
ਲਵੀ ਨੇ ਜ਼ਿੰਮੇਵਾਰੀ ਆਪੇ ਲੈਣੀ, ਮੈਂ ਕਰ ਲਿਆ ਮੈਂ ਤਾਂ ਬਾਹਰ ਹੈ।
ਲੈ ਇੱਧਰ
ਲਓ ਬਈ ਕਰਾਂ ਆਏ ਤੋਂ ਪਲੜ ਜੇ ਤੋਂ ਬਾਅਦ ਹੁਣ ਆ ਤਰਪਾਲ ਪਾਤੀ।
ਅੰਦਰ ਲੈ ਚੱਲ ਪੁੱਤ ਜੱਗੇ ਮੂਹਰੇ ਲੈ ਚੱਲ ਜਮਾ।
ਤਾਇਆ, ਹਾਂਜੀ ਤਾਇਆ ਜੀ, ਤਾਇਆ ਜੀ।
ਤਾਇਆ ਬਣ ਗਿਆ ਇਹ।
ਹੈਂ? ਇਹ ਆਪ ਹੀ ਕਹਿੰਦਾ ਮੈਨੂੰ ਤਾਂ।
ਓਏ ਆ ਕੀ ਆ ਯਾਰ,
ਕੀ ਆਊ ਯਾਰ ਇਹ ਸ਼ਾਇਦ ਤੈਨੂੰ
ਓਏ ਦੂਜੇ ਲੋਟ ਨਹੀਂ ਹੋਊਗੀ ਯਾਰ।
ਦੇਖ ਲਓ ਜਿਹੜੇ ਲੋਟ ਆਉਂਦੀ ਆ।
ਕੀ ਆਈ ਆਊਗੀ ਯਾਰ ਹੁਣ ਇਹ ਦੱਸ।
ਉਹ ਇੱਕੋ ਹੀ ਆ ਸਾਰੇ ਪਾਸਿਓਂ।
ਓਏ ਪੂਰੀ ਆਉਂਦੀ ਨਹੀਂ, ਜਿੱਧਰ ਨੂੰ ਮਰਜ਼ੀ ਟੰਗ ਲਓ ਯਾਰ।
ਓਏ ਇੱਕ ਆਹ ਦੇ ਆਹ ਪਈ ਆ ਪਾ ਲਓ।
ਉਹ ਮੈਂ ਤਾਂ ਕਹਿੰਦਾ ਜੇ ਇਹ ਜਿਵੇਂ ਹੁਣ ਆਪਾਂ ਟਰਾਲੀ 'ਚ ਉਤਰ ਕੇ ਉੱਤੇ ਕੋ ਕਰਨ ਲੱਗੇ, ਜੇ ਮੀਂਹ ਮਾ ਆ ਗਿਆ ਫੜ ਕੇ ਲੈ ਤਾਂ ਚੱਲਾਂਗੇ ਉੱਥੇ,
ਹਾਂ, ਪੈਰਾਸ਼ੂਟ ਵਾਂਗੂ ਉਹ ਲੈ ਲਾਂਗੇ।
ਛਤਰੀ ਦਾ ਕੰਮ ਲੈ ਲਾਂਗੇ ਤੋਂ
ਹਾਂ, ਮੈਂ ਤਾਂ ਕਹਿੰਦਾ ਲਾ ਕੇ ਵਿੱਚ ਧਰ ਲੈਣਾ, ਫਿਰ ਉਹ ਉੱਤੇ ਲੈ ਕੇ ਬਹਿ ਜਾਂਗੇ ਜੋ ਚੋਣ ਲੱਗ ਗਿਆ ਤਾਂ।
ਹਾਂ, ਜਾਂ ਐਂ ਕਰ ਜਾਂ ਐਂ ਕਰ ਲੈਨੇ ਆ।
ਹਾਂ ਦੋ
ਇਹਦਾ ਉਹ ਹੋ ਗਿਆ ਲੰਡੀ ਚੂਹੀ ਚੂਹੀ ਹੈਗੀ ਆ, ਪੂਛ ਹੈ ਨਹੀਂ ਮਗਰ।
ਆਹ ਦੇਖ ਲੈ ਕੀ ਲੰਡੀ ਹੋ ਗਈ, ਕੀ ਲੰਡੀ
ਇਹਦਾ ਉਹ ਗੱਲ ਹੋ ਗਈ, ਕਹਿੰਦਾ ਚੂਹੀ ਚੂਹੀ ਹੈਗੀ ਆ, ਪੂਛ ਹੈ ਨਹੀਂ।
ਗੱਲ ਬਣੀ ਗਈ।
ਦੁਬਾਰਾ ਗੱਲ ਸੁਣਾ ਤੇਰੀ ਤਾੜੀ ਜੀ ਦੇਖਣੀ ਐਂ ਜੇ ਕਰਕੇ ਮਾਰਦੇ ਤਾੜੀ।
ਤਾੜੀ ਆ ਚੱਕੋ, ਆਹ ਆ ਪਾਓ
ਉਹਨੇ ਮਾਰੀ ਆ।
ਕੀ ਗੱਲ ਆ ਮੈਨੂੰ ਐਂ ਦੱਸ।
ਮੂਹਰੇ ਪਾਓ।
ਮੂਹਰੇ ਖੜ ਜਾ।
ਓਏ ਪਾ ਦੋ ਵੀ,
ਓਏ ਇਹ ਥੋੜੀ ਜਿਹੀ ਵਿੱਚ ਪਾਟੀ ਵਿਆਹ ਮੂਹਰੇ ਕਰ ਦੋ, ਉਹ ਮਗਰ ਪਾ ਲਓ ਪਾਟਿਆ ਵਾ।
ਮੈਂ ਹੀ ਕਹਿੰਦਾ ਵੀ ਇਹਨੂੰ ਜਮਾ ਮੂਹਰੇ ਪੂਰੀ ਕਰੋ ਯਾਰ।
ਕੁਛ ਨਹੀਂ ਹੁੰਦਾ ਯਾਰ।
ਜੇ ਮਗਰ ਪਿੱਛੇ ਆਉਣ ਲੱਗ ਗਿਆ ਕੰਮ ਮੂਹਰੇ ਤਾਂ ਬਹਿ ਜਾਣਗੇ।
ਟੈਂਕ ਤਾਂ ਹੁਣ ਇਹਨੂੰ ਲਾ ਲਾ ਫੇਰ।
ਡਬਲ ਕੀ ਤਾਂ ਟ੍ਰਿਪਲ ਹੋ ਗਈ ਸੱਤ ਤਾਂ।
ਪਤਾ ਨਹੀਂ ਯਾਰ, ਪਤਾ ਸਾਫ ਤੇ ਨਹੀਂ ਅਰੇ ਵਾਲ ਸਾਫ ਤੇ ਨਹੀਂ ਇਹ।
ਕਿਉਂ ਦੀਪ? ਉਹ ਤੁਹਾਨੂੰ ਤਾਂ ਹਿਸਾਬ ਉਹ ਬਣਾ ਦੇ ਆਹ।
ਮੈਂ ਤਾਂ ਕਦੇ ਬੰਨੀ ਯਾਰ ਇਹ ਗਏ ਨਹੀਂ।
ਉਹ ਜਾ ਤੂੰ ਵੀ ਸਾਡੇ ਵਰਗਾ ਹੀ ਆ।
ਚੱਲ ਫਿਰ ਗਾਂਹ ਨੂੰ ਤਿਆਰ ਕਰੀਏ ਸਰਹੰਦ ਤੇ ਜਾਣ। ਕਿੱਥੇ ਸਰਹੰਦ?
ਆਈ ਓਏ ਇੱਥੇ ਬਹਿ ਜਾ।
ਉਹ ਹੁਣ ਟਰਾਲੀ ਖਾਸੀ ਲੰਬੀ ਲੱਗਣ ਲੱਗੀ ਨਾ, ਉਹ ਡੰਡਾ ਜਿਹਾ ਬੰਨਿਆ ਉਹ ਡੰਡਾ ਜਿਹਾ ਲੰਬਾ ਕਰਕੇ
ਟਰਾਲੀ ਤਾਂ ਪਹਿਲਾਂ ਹੀ ਲੰਬੀ ਸੀ, ਦੇਖੀ ਤੈਨੂੰ ਹੁਣ।
ਨਾ ਬੂਟੇ ਤਾਂ ਇੰਨੀ ਇੰਨੀ ਲੰਬੀ ਕਰਾ ਲਿਆ।
ਜਿਵੇਂ ਜਾਸੀ ਗਾਈਆਂ ਦੀ ਢੂਹੀ
ਹਾਂ, ਟਰਾਲੀ ਵਧਾਈ ਆ ਇਹਨੇ,
ਬੰਦੇ ਵੱਧ ਗਏ।
ਬੰਦੇ ਵੱਧ ਗਏ, ਟਰਾਲੀ ਵਧਾਈ ਆ।
ਜਿਵੇਂ ਜਾਸੀ ਗਾਈਆਂ ਦੀ ਢੂਹੀ ਨਹੀਂ ਹੁੰਦੀ, ਵਿੱਚ ਨੂੰ ਐਂ ਲੱਗਦੀ ਆ।
ਆਈ ਆ ਕੋਈ ਨਾ, ਇਹਦੇ ਤਾਹਾਂ ਬਹਿ ਕੇ ਥੱਲੇੋਂ ਤਿਲਕਿਆ ਕਰਨਾ।
ਉਹ ਜੈਕ ਇਹਦੇ ਦੋ ਆ ਗਏ, ਦੋ ਆ ਜੈਕ।
ਆ ਦੇ ਇੱਥੋਂ ਦਾਵਗੀ ਵਿਚਾਲਿਓਂ। ਕਿਉਂ ਵੀ ਥੱਲੇ ਲਾਰਨੇ ਆਗੇ।
ਹਾਂ, ਉੱਚੀ ਆ ਨਾ ਫਿਰ ਲੱਤ ਜਾ।
ਆ ਦੇ ਇੱਥੇ ਤੱਕ ਤਰਪਾਲ ਆ ਗਈ, ਇੰਨੀ ਫੇਰ ਘਟ ਗਈ।
ਉਹ ਜਾ ਚੱਕ ਲਿਆ ਗਲਾਸ ਆਪ ਜਾ ਕੇ ਉਹਦੇ ਨਾਲ ਦੁਕਾਨ ਨੂੰ।
ਚਲੋ ਯਾਰ ਪਾ ਲਓ ਆਹ ਤਰਪਾਲ ਜੀ। ਚਲੋ ਚੱਲ ਕਵਾਲੇ।
ਜਾ ਜਾ।
ਉਹ ਕਿੱਧਰ ਲੈ ਗਿਆ ਸੀ ਓਏ?
ਰੈਂਕ ਦੱਸਾਂ ਐ ਕਾਹਤੋਂ ਕਰੀ ਜਾਂਦਾ?
ਹੈ ਓਏ ਉਂਗਲਾਂ ਜਾਂ ਡਰੈਲ ਵਾਂਗੂ ਮਾਰਦਾ ਯਾਰ। ਆ ਰਿੰਕੂ ਤੋਂ ਪਰਾਂ ਉਹ ਲੰਘਦੇ ਆ, ਰਿੰਕੂ ਉਂਗਲ ਜੀ ਐ ਮਾਰਦਾ, ਕਹਿੰਦਾ ਡਰੈਲ ਵਾਂਗੂ। ਉਹਦੇ ਡਰੈਲ ਵਾਂਗੂ ਉਂਗਲਾਂ ਮਾਰਦਾ ਰਿੰਕੂ।
ਆ ਸਿਮਾਈਆਂ ਵਾਲਾ ਪਾਸਾ ਥੱਲੇ ਕਰਨ ਲੱਗਾ ਯਾਰ।
ਓਏ ਚਲੋ ਯਾਰ, ਚਲੋ ਯਾਰ।
ਉਹ ਰਹਿਣ ਦੇ ਫਿਰ, ਨਹੀਂ ਰਹਿਣ ਦੋ, ਬਹੁਤ ਆ ਯਾਰ, ਮਗਰਲੀ ਸਾਈਡ ਆਈ ਭੇਜ ਲਾਂਗੇ।
ਉਹ ਨਹੀਂ ਭੱਜਣਾ ਨਹੀਂ ਯਾਰ, ਕੱਪੜੇ ਖਰਾਬ ਹੋਣਗੇ ਸਾਡੇ, ਨਵੇਂ ਲਿਆਂਦੇ ਆ ਅਸੀਂ।
ਸਾਡੇ ਪੁਰਾਣੇ ਆ ਨਾ।
ਹੋਰ ਅਸੀਂ ਨਵੇਂ ਲਿਆਂਦੇ ਆ ਸਪੈਸ਼ਲ ਆਊਟਲੈਟ ਤੇ ਜਾ ਕੇ,
ਸਹੀ ਗੱਲ ਆ, ਸਹੀ ਗੱਲ।
ਖਰਾਬ ਹੋਣਗੇ ਸਾਡੇ ਕੱਪੜੇ। ਉਹ ਲਿਬੜ ਜਾਣ ਕੋਈ ਚੱਕਰ ਨਹੀਂ, ਪਰ ਖਰਾਬ ਨਾ ਹੋਣ ਮੀਂਹ ਨਾਲ।
ਦੂਏ ਲੋਟ ਕਾਹਤੋਂ ਨਹੀਂ ਪਾਇਆ ਇਹ ਨੀਵਾਂ ਤਾਂ ਹੋਣਾ ਮੈਂ ਕਹਿੰਦਾ ਇਹ।
ਓਏ ਐਂ ਬੰਦ ਕਰ ਦੋ ਯਾਰ। ਚਲੋ ਯਾਰ ਖਿੱਚੋ ਪੱਲੜ ਜਾ।
ਇਹਦੇ ਸਜਾਏ ਪਏ ਆ ਭਾਂਡੇ ਫਿਰ ਇੱਧਰ।
ਚਲੋ ਵੀ ਚਲੋ।
ਉਹ ਯਾਰ ਇਹਦਾ ਗਲਤ ਪਾਈ ਬੈਠਾ ਓ ਯਾਰ ਐਸ ਲੋਟ ਪਾਉਣਾ ਸੀ, ਟੇਢੇ ਲੋਟ ਪਾਓ।
ਉਹ ਲੰਬੀ ਜੀ ਭਾਈ ਬੈਠੇ ਹੋ, ਖਿੱਚਣ ਵਾਲ ਹੋਈ ਆ। ਓਏ ਅੱਜ ਪਾਲਾਂਗੇ ਆਪਾਂ, ਮੈਨੂੰ ਲੱਗਦਾ ਨਹੀਂ।
ਜੇ ਜੇ ਸਰਹੰਦ ਫਿਰ ਤਾਂ ਅੱਧਾ ਦਿਨ ਲੱਗੂਗਾ।
ਜੇ ਸਰਹੰਦ ਜਾਣਾ ਹੋਵੇ ਚਾਰ ਪੰਜ ਦਿਨ ਪਹਿਲਾਂ ਤਿਆਰੀ ਕਰਨੀ ਪਊ, ਫੇਰ ਉਦੋਂ ਨੂੰ ਤਿਆਰੀ ਕਰਾਂਗੇ। ਡਰਿੱਲ ਮਾਰਦਾ ਇਹ, ਉਂਗਲਾਂ ਥੋੜੀ ਆ, ਡਰਿੱਲ ਡਰਿੱਲ ਮਾਰਦਾ। ਆਹ ਦੇਖੋ, ਆਹ ਸੰਗਨੂਰ ਦੇ ਗਲਾਸ ਸਜਾਏ ਵੇ, ਸੇਵਾ ਕਰਦਾ ਇਹ। ਪਾਲਾ ਹੁਣ ਇਹਨਾਂ ਠੰਡਾ ਜਿਹਾ।
ਮੈਂ ਕਿਹਾ ਜੁਰਕਾ ਦੇਖ ਇਹਨਾਂ ਦਾ ਬੜਾ ਭੈੜਾ ਕੰਮ ਆ।
ਇਹ ਤਾਂ ਹੀ ਰਹੂ ਇਹਨਾਂ ਦਾ। ਆਹ ਦੇਖ ਲਓ, ਲਵੀ ਕੋਲੇ ਛੋਟੀ ਆ।
ਉਹ ਫੇਰ ਉਹ ਵੀ ਕਰਤਾ ਟੇਢੀ।
ਲਵੀ ਸਾਰਿਆਂ ਦੇ ਦੋ ਦੋ ਮਾਰ ਜਾ ਰਹਾ।
ਪਹਿਲਾਂ ਰਿੰਕੂ ਤੇ ਮਾਰਤਾ ਇਹਨੇ ਤਾਇਆ ਜੀ।
ਤਾਇਆ ਜੀ ਓਏ, ਆ ਛੋਟੀ ਜੀ ਸਾਰਿਆਂ ਦੇ ਮਾਰ ਯਾਰ ਦੋ ਦੋ, ਕੋਈ ਆਖੇ ਨਹੀਂ ਲੱਗਦਾ।
ਤੂੰ ਆਇਆ ਤਾਂ ਦੇਖ ਲੈ ਬਰਾਬਰ ਉੱਪਰ ਜਾ ਕੇ।
ਨਾ ਉਰਾਂ ਖਿੱਚਣ ਵਾਲੀ ਆ ਓਏ, ਇੱਧਰ ਖਿੱਚ ਯਾਰ।
ਉਹ ਟੇਢੀ ਦਾ ਫੇਰ ਨਹੀਂ ਕੀਤੀ ਯਾਰ ਇਹ ਟੇਢੀ।
ਓ ਬਸ ਬਸ, ਉਧਰੋਂ ਚੱਕਦੀ।
ਓਏ ਓਏ, ਟੇਢੀ ਦਾ ਕੀਤੀ ਨਹੀਂ ਇਹ ਟੇਢੀ ਦਾ।
ਓ ਉਧਰ ਤਾਂ ਚੜਦੀ।
ਨੇੜੇ ਲੈ ਕੇ ਹੁਣ ਆ ਛੱਟੂ ਜਾਵਾਂ ਮੈਂ ਤਾਂ ਸਿੱਧੀ ਜੀ ਗੱਲ ਆ।
ਦੋ ਦੋ ਮਾਰ ਸਾਰਿਆਂ ਦੇ ਯਾਰ, ਆਖੇ ਨਹੀਂ ਲੱਗਦੇ ਤੇਰੇ।
ਤਾਇਆ ਜੀ ਦੇ ਮਾਰੋ ਆਪਣੇ ਪਹਿਲਾਂ। ਆਇਆ ਮਾਰ ਮਾਰ।
ਪਹਿਲਾਂ ਤਾਇਆ ਜੀ ਦੇ ਠੋਕੋ। ਹਰਜਿੰਦਰਪਾਲ ਦੇ ਮਾਰ ਦੋ ਚਾਰ।
ਓਏ ਜਾ ਇੱਧਰ ਨੂੰ ਕਹਦਾ
ਓਏ ਕੀ ਹੋਇਆ, ਕਿੱਧਰ ਫਸ ਗਈ?
ਤੋਂ ਦੀ ਕਰੀਏ।
ਠੀਕ ਆ। ਉਹ ਮੂਹਰੋਂ ਨਾ ਲਾ, ਉਹ ਮੂਹਰੋਂ ਲਾਤੀ ਹੁਣ ਯਾਰ, ਕੀ ਕਰੀ ਜਾਂਦੇ ਹੋ? ਉਹ ਹੁਣ ਮੂਹਰੋਂ ਲਾਤੀ ਸਾਰੀ।
ਜਿਹੜੇ ਹਿਸਾਬ ਨਾਲ ਅੰਦਰ ਹਨੇਰਾ ਗਾ, ਲਾਈਟਾਂ ਨਾ ਲਾਉਣੀਆਂ ਪੈ ਜਾਣ ਆਪਾਂ ਨੂੰ, ਉਹ ਚਾਰਜਰ ਵਾਲੇ ਬੱਲਬ ਜੇ।
ਹੈਂ ਓਏ ਓਏ ਕਾਲੀ ਤਰਪਾਲ ਜੀ ਹੈ ਨੀ ਉਹ ਜਿਹੜੀ ਉਹਦੇ ਕਰਨ ਕੋਲੇ ਕਾਲੀ ਤਰਪਾਲ ਸੀਗੀ ਉਹ।
ਕਿੰਨੀਆਂ ਤੋਂ ਤਾਂ ਦੱਬੀ ਜਾਣੀ ਆ।
ਉਹ ਪੱਲੜ ਦਾ ਛੋਟੇ ਰਹਿ ਗਏ, ਉਹਦੀਆਂ ਸਲੇਟਾਂ ਲਾ ਲਓ, ਨਾਲ ਹੀ ਗਾਡਰ ਲਾ ਲਿਓ ਫਿਰ।
ਓਏ ਮੈਂ ਆ ਵਿਚਾਲੇ ਛੋਟੀ ਉਹਨਾਂ ਦੀ ਲੋੜ ਨਹੀਂ ਆ, ਬੰਗੇ ਲਾਉਣ ਦੀ ਲੋੜ ਨਹੀਂ, ਪਲੇਟਾਂ ਲਾ ਉਹਦੀਆਂ ਤਾਂ ਕਰੀਏ।
ਹੈਂ? ਹਾਂ ਲਾ ਲਾ, ਇੱਧਰ ਨੂੰ ਕਰਕੇ ਪਾ ਦਿੰਦੇ ਆ।
ਨਾਲ ਹੀ ਗਾਡਰ ਹੈ।
ਬੱਲਬ ਨਾ ਲਾਉਣੇ ਪੈ ਜਾਣ ਆਪਾਂ ਨੂੰ।
ਚਲੋ ਓਏ ਠੰਡਾ ਪੀ ਲਓ ਯਾਰ ਪਹਿਲਾਂ, ਠੰਡੇ ਹੋ ਜਾਓ।
ਚੱਲ ਪਾ ਦੇ।
ਹਰਖ ਹੋਣਾ ਯਾਰ, ਹਰਖ ਹੋਣਾ। ਆਇਆ ਜੱਗੇ, ਹਰਖਣਾ ਖਾ।
ਨਹੀਂ, ਉਹ ਉਹ ਹੁਣ ਬੰਨ ਕੇ ਹਟੂ ਹੁਣ।
ਹਾਂ ਹਰਖਣਾ ਖਾ, ਆਇਆ ਕਰਾਂ ਨਹੀਂ।
ਹਾਂ ਰੱਖਣਾ ਖਾ।
ਆ ਬੰਦਾ ਸੱਦਿਆ ਅੱਜ ਦੁੱਧ ਲੈ ਜਾਣ ਨੂੰ।
ਉਹ ਤਾਂ ਸਾਰਾ ਕੁਝ ਨਾ ਜਗਾਡਾ ਫੋਨ ਕਰਦੀ ਇੱਥੇ।
ਆਹ ਦੇਖ ਲਓ ਬਈ ਕੰਮ ਇਹਨਾਂ ਦੇ, ਸਾਰੀ ਸੈਟਿੰਗ ਕਰੀ ਸੀ ਮਸਾਂ, ਸਾਰੀ ਸੈਟਿੰਗ ਕਰੀ ਆ, ਫੇਰ ਕੰਮ ਖਰਾਬ ਕਰਤਾ।
ਆ ਲੱਗੇ ਲਾਉਣ ਲਾਉਣ ਲੱਗ ਗਏ। ਆਹ ਦੇ ਆਹ ਪਾਉਣੀਆਂ ਕਹਿੰਦੇ ਹੁਣ
ਕਹਿੰਦੇ ਅਖੇ ਵਿਚਾਲਿਓ, ਕਹਿੰਦੇ ਲੈਪਦੀ ਆ ਸੱਤ, ਹੁਣ ਆ ਪੈਪ ਪਾਉਣੀ ਆ ਗਈ।
ਜਿਵੇਂ ਜਿਵੇਂ ਪਹਿਲਾਂ ਹੌਲੀ ਹੌਲੀ ਘਰ ਨਹੀਂ ਸੀ ਕੱਚੇ ਹੁੰਦੇ ਹਨਾ ਅੱਗੇ, ਆਹ ਲੱਕੜ ਤੇ ਆ, ਲੱਕੜ ਤੇ ਹੀ ਆ, ਹੁਣ ਲੋਹੇ ਦੀ ਆ ਗਈ।
ਹਾਂ ਫੇਰ ਪੱਕਿਆਂ ਦੇ ਆਏ ਆ।
ਹੁਣ ਜ਼ਮਾਨਾ ਬਦਲ ਗਿਆ ਹੌਲੀ ਹੌਲੀ।
ਆਹ ਦੇ ਹੁਣ ਪੱਕੇ ਕੰਮ ਤੇ ਆਉਂਦੇ ਆਗੇ ਕੱਚੇ ਤੋਂ। ਆਹ ਬੰਦਾ ਵੀ ਆਪਣਾ ਡੈਰੀ ਵਾਲਾ ਆ ਸੱਦਿਆ ਸਪੈਸ਼ਲ ਦੁੱਧ ਲੈ ਜਾਣ ਨੂੰ। ਕਿਉਂ
ਲੋਟਾ ਜੀ
ਲੋਟਾ ਹੁਣ ਸੰਗਦਾ ਜਿਆ, ਉਹ ਤਾਂ ਉਹਦੀ ਕਹਿਣਾ ਬਲੌਗਰਾ ਕਿਵੇਂ ਆ?
ਲੈ ਯਾਰ, ਜਦੋਂ ਤੂੰ ਬਲੌਗਰ ਆ ਹੁਣ ਕਹਿਣੀ ਆ।
ਹੂੰ ਠੀਕ ਆ ਠੀਕ ਆ, Bye bye guys.
ਬਾਏ ਬਾਏ।
ਹੁਣ ਕਹਿੰਦੇ ਖੋਲਣ ਨਾਲੋਂ ਕਹਿੰਦੇ ਵਿਚਾਲੇ ਬੰਗਾ ਲਾ ਦਿੰਦੇ ਆ, ਸਪੋਰਟ ਲਾ ਦਿੰਦੇ ਆ।
ਮੈਂ ਕਿਹਾ ਜੇ
ਉਹ ਤੋਂ ਢਿੱਡ ਜਿਹਾ ਨੀਵਾਂ ਹੋ ਗਿਆ ਸੀ ਵੀ ਉਹ ਸੈੱਟ ਕਰ ਦਈਏ।
ਮੈਂ ਕਿਹਾ ਜੇ ਆਪਾਂ ਸਰਹੰਦ ਜਾਣਾ ਪਿਆ ਹੋਵੇ, ਚਾਰ ਦਿਨ ਪਹਿਲਾਂ ਤਿਆਰ ਕਰਨੀ ਪਊ।
ਹਾਂ ਕਿਵੇਂ?
ਮੈਂ ਕਿਹਾ ਹੁਣ ਤਾਂ ਆਪਾਂ ਇੱਥੇ ਜਾਣਾ ਨਾਨਕਸਰ, ਵੀ ਇੱਕ ਦਿਨ ਤਾਂ ਲੱਗ ਹੀ ਗਿਆ ਘੱਟੋ ਘੱਟ।
ਹਾਂ ਹਾਂ
ਵੀ ਜੇ ਆਪਾਂ ਸਰਹੰਦ ਜਾਣਾ ਹੋਵੇ, ਚਾਰ ਦਿਨ ਪਹਿਲਾਂ ਤਿਆਰ ਕਰਨਾ ਕਰਨੀ ਪਊ ਟਰਾਲੀ।
ਹਾਂ,
ਐਂ ਕਰਨਾ ਆਪਦੇ ਵਿਆਹ ਵੇਲੇ ਕਰਨਾ ਪਊ, ਦੇਖ ਲਈ ਤੂੰ।
ਉਹ ਵੀ ਪਹਿਲਾਂ ਹੀ ਦੋ ਦਿਨ ਪਹਿਲਾਂ ਠਾ ਕੇ ਵੀ ਚੱਲ ਕਰਾਂ ਤਿਆਰ ਹੋਣ ਲੱਗ ਜਾ, ਨੰਦਾ ਵਾਲਿਆਂ ਫੇਰ ਹੀ ਤਿਆਰ ਹੋਏਗਾ।
ਹਾਂ ਹਾਂ।
ਆਹ ਦੇਖ ਲਓ ਮਾਹੌਲ ਟਰਾਲੀ ਦੇ ਵਿੱਚ ਵਾਲਾ।
ਓਏ ਬੂਟਾ ਹੈਗਾਗਾ
ਨਾ ਦੁਕਾਨ ਦਾ ਸ਼ਟਰ ਲੱਗਿਆ ਵਾ,
ਹੈ।
ਉਹ ਲਵੀ ਗਾਸ ਕਿੰਨਾ ਦੇ ਯਾਰ, ਕਿੱਥੇ ਕੋ ਬੰਨਾ ਕੋ
ਸ਼ਟਰ ਲੱਗਿਆ ਵਾ।
ਐ ਸਪੋਰਟਾਂ ਲਾ ਕੇ ਉਹ ਕਰਦੇ ਆ, ਨਹੀਂ ਖੜਦਾ ਯਾਰ।
ਜੇ ਇਹਦੇ ਤੇ ਐ ਸਰੀਆ ਲੱਗ ਜੇ, ਉਹਦੇ ਉੱਤੇ ਖਾ ਜਵਾ ਬਾਹਰ ਛਾ ਛਾ ਮਾਰ ਜਾਂਦਾ।
ਹਾਂ, ਉੱਤੇ ਖੜ ਜੂ।
ਕੇਸ ਹੋਇਆ ਵਾ ਆਹ ਆਹ ਦੇ ਵਿਚਾਲੇ ਝੋਲ ਜੀ ਬਣ ਗਈ ਤੇ ਇਹਦੀ ਖਾਤਰ ਹੁਣ ਲੜੀ ਜਾਂਦਾ, ਕੀ ਕਰਕੇ ਦੁਬਾਰਾ ਖੋਲ ਕੇ ਬੰਨੀਏ ਇਹਨੂੰ ਜਾਂ ਇੱਥੇ ਹੀ ਵਿਚਾਲੀ ਸਪੋਰਟ ਲਾ ਦਈਏ।
ਆਈ ਆ ਜਿਹੜੇ ਹਿਸਾਬ ਨਾਲ ਲਵੀ ਦੀ ਚਲਾਈ ਆ,
ਕਿਵੇਂ? ਹਾਂ
ਹੱਥਾਂ ਤੇ ਲਿਆਣਾ ਪਊ।
ਜਿਹੜੀ ਵਿਚਾਲੇ ਸਪੋਰਟ ਲਾਉਂਦੇ ਹੈਗੇ, ਉਹਦਾ ਇਹ ਫੜ ਕੇ ਰੱਖਣੀ ਪਊ।
ਹਾਂ, ਮੈਨੂੰ ਐ ਲੱਗਦਾ ਵੀ ਸਾਰਿਆਂ ਨੂੰ ਵਿੱਚ ਨਾ ਖੜਨਾ ਪੈ ਜੇ, ਵੀ ਖੜ ਕੇ ਆਏ ਸਾਰੇ ਹੱਥ ਪਾਲੋ ਵੀ ਨਹੀਂ ਸੱਤ ਨਾ ਡਿੱਗ ਪਏ।
ਨਹੀਂ ਨਹੀਂ
ਉਹਦਾ ਯਾਰ ਜਦ ਰੱਸੀ ਤਾਂ ਬੰਨਦੀ, ਉਹਨੇ ਕਿਹੜਾ ਡਿੱਗਣਾ ਕਿਸੇ ਪਾਸੇ ਬੰਗੇ ਨੇ, ਉਹ ਥੱਲੇ ਖੜਾ ਰਹਿਣਾ ਸਿੱਧਾ।
ਲਵੀ ਤਾਂ ਹੀ ਇੰਤਜ਼ਾਮ ਕਰੀ ਜਾਂਦਾ ਫੁੱਲ ਬਟਾ ਫੁੱਲ ਦੇਖ ਦੇਖ।
ਬਈ ਟੱਕਰਨਾ ਹੀ ਆ।
ਐਂਦਾ ਯਾਰ ਮੇਰਾ ਸਾਲਾ ਪਹਿਲਾਂ ਬੋਲਣ ਲੱਗ ਜੂ।
ਉਹ ਇੱਧਰ ਖੜਾ, ਇੱਧਰ
ਲਾ ਦੋ ਕਰਾਂ ਸਪੋਰਟਾਂ ਸਮਾਰ ਕੇ, ਹਿੱਲੇ ਨਾ ਸੱਤ ਜੀ। ਲਵੀਆਂ ਚਲਾਉਣਾ ਟਰੈਕਟਰ ਕਰਾਂ, ਲਾਓ ਸਪੋਰਟ ਯਾਰ।
ਲੈ ਮੈਂ ਚਾਨਣ ਮਾਰਦਾ ਚੜਾ ਪਾ। ਆਏ ਰੋਕ
ਚਾਨਣ ਮਾਰ ਯਾਰ, ਚਾਨਣ ਮਾਰ,
ਆਪਾਂ ਨੂੰ ਥੋੜਾ ਜਿਹਾ
ਜਾ ਓਏ, ਰੋਕ ਜਾ ਓਏ।
ਸਪੋਰਟ ਲਾ। ਚਲੋ ਵੀ ਚਲੋ ਕਰਾਂ, ਲਾਉਂਦੇ ਆ ਮੁੰਡੇ ਸਪੋਰਟਾਂ।
ਇਹਨਾਂ ਦਾ ਭੈਣ ਵਰਕ ਸਾਹਿਬ ਵਾਲੇ ਦੀ ਖੜਕਾ ਕਰਦੇ।
ਬੈਲਟ ਨਾਲ ਦਾ ਭੈੜਾ ਕੰਮ ਆ,
ਭੈਣ ਦੀ ਨਾਲ ਹਿੱਲ ਕੇ ਲਿਆਓ ਰੱਸੇ ਓਏ,
ਦੇਖੀ ਜਾਂਦੀ ਆ
ਸੜਕ ਦਾ
ਉਹ ਰੱਸਾ ਲਿਆਓ, ਉਹ ਰੱਸਾ ਤਾਂ ਬੰਨਣਾ ਹੋਣਾ ਨਹੀਂ ਇਹਨੂੰ।
ਕੰਮ ਹੈ ਓਏ। ਕੰਮ ਜਿੰਨੇ ਕਰਿਆ ਸਾਰਿਆਂ ਚੋਂ ਪੱਕਾ ਇੱਕ ਵੀ ਨਹੀਂ।
ਆ ਗਿਆ ਚੰਗਾਲੀ ਚੰਗਾਲੀ। ਉਹ ਭਾਈ ਨੇ ਪੱਲੜ ਪਾੜਤਾ ਜੀ।
ਅੜੀ ਪੱਲਣ ਲਾ
ਓਏ
ਓਏ ਇਹ ਨਹੀਂ, ਇਹ ਨਹੀਂ ਕਰ।
ਕਾਮਯਾਬ ਨਹੀਂ ਹੁੰਦਾ ਸਿੱਧਾ ਕਰਨਾ।
ਲਓ ਵੀ ਕਰਤੀ ਸੈੱਟ ਕਰਾਂ ਹੁਣ, ਜਮਾ ਸਹੀ ਆ ਓਏ, ਜਮਾ ਓਕੇ ਆ ਕੰਮ।
ਓਏ ਹਵਾ ਵੀ ਪੈਂਦੀ ਆ ਮੂਹਰੇ ਚੱਕਣ ਜੇ ਨਾਲ, ਮੜੀ ਜੀ ਨਾਲ ਹੀ ਚੱਕਣ ਲੱਗ ਗਿਆ ਭੈਣ।
ਉਹ ਜਿਹੜੀ ਸਪੋਰਟ ਲਾਦੀ ਨਾ ਵਿਚਾਲੇ ਤੇ ਆਹ ਲਾਤੀ ਆ ਪੈਪ ਜੀ ਨਾਲ, ਇਹਨੇ ਟਰਾਲੀ ਬਰਾਬਰ ਕਰਤੀ।
ਉਹ ਕੂਲਰ ਨਾ ਤਾਂ ਹੀ ਤੂੰ, ਹਵਾ ਬਹੁਤ ਆਹੀ। ਹੋਰ ਪਾਈਪ ਨਾਲ ਤਾਂ।
ਦੋ ਇਹਨੂੰ ਅੜੀ ਤਾਂ ਹਵਾ ਪੈਣ ਲਾ ਦੋ। ਓਏ ਪੇਟੀ ਨਾ ਬੰਦੀ, ਭਾਰ ਵਾਲਾ ਅੜੀ ਤੇਰੇ ਚ।
ਚੈੱਕ ਕਰ, ਚੈੱਕ ਕਰ।
ਆ ਮਗਰਿਆੜ ਜਿਹਾ ਦੇਖੋ, ਹੋ ਗਿਆ ਜਮਾ ਓਕੇ ਹੈ, ਹੋ ਗਿਆ ਸੈੱਟ ਆੜੀ ਜਮਾ।
ਉਹ ਕਰਤੀ ਮੂਹਰੇ ਲੱਗੀ ਮੁੰਡੇ ਨੇ।
ਲਓ ਵੀ ਕਹਿੰਦੇ ਕਰਤੀ ਟਰਾਲੀ ਸੈੱਟ ਜਮਾ, ਫੁੱਲ ਤਿਆਰੀ ਆ।
ਲਸਕੀ ਜਾਂਦਾ, ਬਿਜਲੀ ਆਊਗੀ ਰਾਤ ਨੂੰ ਮੀਂਹ।
ਬਿਜਲੀ ਆਊਗੀ ਰਾਤ ਨੂੰ ਵੀ।
ਬਿਜਲੀ ਰਾਤ ਨੂੰ ਆਊਗੀ, ਬਿਜਲੀ ਮਹਿਕਮਾ ਉਹ ਛੱਡਦਾ। ਉਹਨੇ ਕਿਹਾ ਉਹ ਹੁਣ ਰਾਤ ਨੂੰ ਛੱਡਤਾ ਛੱਡ ਦੋ ਤੇ ਤੜਕੇ ਨੇ ਤੇ ਭਾਵੇਂ ਟੋਭਾ ਲੱਗਿਆ ਪਿਆ ਹੋਵੇ ਗਲੀ 'ਚ
ਤਾਇਆ ਜੀ, ਤਾਇਆ ਜੀ, ਤਾਇਆ ਜੀ, ਤਾਇਆ ਜੀ।
ਤੜ ਹੁਣੀ ਚੱਕਦਾ
ਓਏ ਆ ਪੱਲੜ ਨਾ ਛੱਡ ਦੋ ਓਏ, ਰਾਤ ਨੂੰ ਥੋੜੀ ਮੀਂਹ ਇਹਦੇ ਚ ਤੜਕੇ ਨੂੰ ਛੱਪੜ ਬਣਾ ਪਿਆ ਹੋਊ ਤੇ ਮੱਛੀਆਂ ਛੱਡੀ ਜਾਈ।
ਆਹ ਦੇ ਸਪੋਰਟ ਕਹਿੰਦੇ, ਆਹ ਸਪੋਰਟ ਪਾਈ ਆ ਜਿਹੜੀ, ਕੰਮ ਕਰਤਾ ਇਹਨੇ, ਸਹੀ ਆ ਕੰਮ ਜਮਾ।
ਹੁਣ ਹੀ ਭੈਣਾ ਬੰਪਰ ਨਾ ਬੰਦਾ ਤੜਕੇ ਟੋਭਾ ਲਾ ਕੇ ਫੇਰ
ਔਰ ਇਹ ਦੋ ਦਸ ਕੌਣ ਇਹਦੇ ਚ ਧੱਕਾ ਮਾਰੂ, ਪੂਰੀ ਦਾਵ ਆ ਇਹਦੇ ਵਿੱਚ।
ਨਹੀਂ ਸਹੀ ਆ ਯਾਰ, ਹੁਣ ਜਮਾ ਜ਼ੀਰੋ ਲੈਵਲ ਜਾ ਟਰਾਲੀ ਹੁਣ ਪੂਰੀ।
ਉਹ ਸਾਹਮਣੇ ਲੈ ਲਾ, ਉਹ ਲਵੀ ਦੇ ਹੱਥ ਜੇ ਪਵਾ ਕੇ ਇਹਨਾਂ ਨੂੰ।
ਬਾਕੀ ਆ ਇੱਥੋਂ ਬੰਨੀ ਵੀ ਇਹਦੇ ਵਿੱਚ ਆ।
ਤੇ ਬੰਪਰ ਨਾਲ ਹੈ।
ਆਹ ਬੰਦਾ ਦੇਖ ਲਓ, ਕਹਿੰਦਾ ਇਹ ਟਰਾਲੀ ਪਾਣੀ ਪੈ ਗਿਆ ਕਿਵੇਂ ਕੱਢਿਆ, ਕਹਿੰਦਾ ਬੰਪਰ ਨਾਲ ਪਾਣੀ ਕੱਢ ਦੂੰ।
ਬੈਂਪਰ ਨੂੰ ਬੰਪਰ ਹੀ ਦੱਸਦਾ।
ਆਹ ਦੇਖ ਲੈ, ਕਹਿੰਦਾ ਬੰਪਰ ਨੂੰ ਬੰਪਰ ਹੀ ਦੱਸਦਾ।
ਹੋਰ ਪੋਚਾ ਕਹਿ ਲੋ ਫਿਰ।
ਇਹ ਵਾਈਪਰ ਹੁੰਦਾ, ਵਾਈਪਰ ਨਹੀਂ।
ਕੀ ਹੁੰਦਾ ਸੁਕੀ?
ਪੋਚਾ ਹੀ ਆ ਯਾਰ ਸਾਡੇ ਲਈ ਤਾਂ।
ਵਾਰ ਵਾਰ ਕਹੀਏ ਬੰਪਰ।
ਸਾਡੇ ਲਈ ਤਾਂ ਪੋਚਾ ਹੀ ਆ। ਬੰਪਰ ਆ ਦੇ ਮੁੰਡਾ ਬੰਪਰ ਵਾਲਾ।
ਬੰਪਰ ਦਿਖਾ ਦੇ ਹੁਣ ਕਿਹੜਾ ਹੁੰਦਾ, ਅੱਧੇ ਨੂੰ ਨਹੀਂ ਪਤਾ ਹੁਣ। ਦਿਖਾ ਦੇ।
ਆ ਦੇ ਬੰਪਰ ਦਾ ਆਹ ਹੈਗਾ, ਉਹ ਵਾਈਪਰ ਜਾਂ ਦੂਜਾ ਹੁੰਦਾ ਉਹ।
ਹਾਂ, ਪੋਚਾ ਜਾਂ ਐ ਐ ਵਾਲਾ ਓਏ, ਐ ਵਾਲਾ, ਇਹ ਐ ਵਾਲਾ।
ਉਹ ਇਹਦੇ
ਸਾਰੇ ਟਾਈਮ ਤੇ ਬੰਪਰ ਬੰਪਰ ਕਹੀ ਜਾਂਦਾ ਇਹ, ਮੈਂ ਕਿਹਾ ਪਤਾ ਨਹੀਂ ਯਾਰ ਕਾਹਤੇ ਬੰਪਰ ਬੰਪਰ ਕਹੀ ਜਾਂਦਾ।
ਉਹ ਮੈਂ ਕਿਹਾ ਕਿਵੇਂ ਬੰਪਰ ਨਾਲ ਪਾਣੀ ਕਿਵੇਂ ਕੱਢੂਗਾ, ਤਾਂ ਹੀ ਮੈਂ ਪੁੱਛਿਆ।
ਤਾਂ ਹੀ ਕਹੀ ਤਾਂ ਜੇ ਮੈਂ ਕਿਹਾ ਬੰਪਰ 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 ਹੀ ਕਹੀ ਜਾਂਦਾ।
ਐਂ ਪਾਉਂਦਾ ਇਹ ਤਾਂ ਕਾਂ ਕਰਦਾ ਇਹ ਐਂ ਮੁੰਡਾ ਕਹਿੰਦੇ
ਹੋਰ ਲਿਆਉਣਾ ਪਊ ਦੱਸਾਂ।
ਹੋਊਗਾ ਭੈਣ ਦੀ ਲੋੜ।
ਜਾਓ ਬਈ ਬਧੌੜੀਏ ਤੇ।
ਉਹ ਹਿੱਲਣ ਉਹ ਤਾਂ ਉੱਡਣ।
ਲਓ ਵੀ ਕਰਾਂ ਕਰਤੀ ਤਿਆਰੀ ਇਹਦੀ ਟਰਾਲੀ ਦੀ, ਬਾਕੀ ਤੜਕੇ ਦੇਖਾਂਗੇ ਜਿਹੜਾ ਕੰਮ ਰਹਿ ਗਿਆ।
ਚਲੋ ਆਓ ਕਰੀਏ।
ਇੱਕ ਤਾਂ ਆਹ ਰਹਿ ਗਿਆ ਬਸ ਸਿਰਿਆਂ ਜਾਂ ਤੋਂ, ਇੱਕ ਗੱਦੇ 'ਚ ਲੱਦਣਾ ਹੀ ਰਹਿ ਗਿਆ। ਹੁਣ ਆਹ ਟਰਾਲੀ ਆ ਕੇਰਾਂ ਕੰਮ ਕਲੀਅਰ ਆ। ਆਹ ਸਾਰੇ ਆਪਣੇ ਸੇਵਾਦਾਰ। ਲਓ ਵੀ ਤਿਆਰ ਆ ਮੁੰਡੇ, ਚੱਲਦੇ ਆ ਨਾਨਕਸਰ। ਆ ਦੇ ਮੁੰਡੇ ਪੱਗਾਂ ਪੁੱਗਾਂ ਬੰਨੀ ਜਾਂਦੇ ਆ ਹਜੇ,
ਇਹ ਤਾਂ ਬੰਨ ਲਿਆ ਤੈਨੂੰ, ਇਹ ਦੋ ਮੇਖਾਂ ਲਾਈਆਂ ਹੋਈਆਂ। ਸਟੂਲ ਤਾਂ ਹੈ ਨਹੀਂ।
ਪਰਨੇ ਬੰਨ੍ਹਦੇ ਆ ਚੋਬਰ।
ਬਲੌਗਰ ਸਾਹਿਬ ਪਹੁੰਚ ਚੁੱਕੇ ਆ।
ਹੋਰ
ਆ ਦੇ ਤੇ ਚੌਂਕੜੀ।
ਚੱਲਦੇ ਆ ਫਿਰ ਨਾਨਕਸਰ।
ਆਓ ਆ ਗਿਆ।
ਆ ਇੱਕ ਹੋਰ ਆ ਗਿਆ, ਇਹਨੇ ਵੀ ਹਜੇ ਪੱਗ ਬਣਾਉਣੀ ਆ। ਲਓ ਜੀ ਇੱਕ ਥਾਂ ਤੋਂ ਤਾਂ ਬੰਦੇ ਸਾਰੇ ਤੁਰ ਪਏ, ਹੁਣ ਦੂਜੇ ਸਟਾਪ ਤੇ ਖੜੇ ਆ। ਆ ਦੇ ਅਸੀਂ ਤਾਂ ਰੈਡੀ ਆ ਸਾਰੇ, ਉਧਰ ਬੈਠੀ ਜਾਂਦੇ ਆ। ਆਹ ਟਰਾਲੀ ਸਾਰੀ ਭਰੀ ਵੀ ਆ।
ਜੇ ਮੀਂਹ ਆ ਗਿਆ ਇੱਥੇ ਕੰਮ
ਆਹ ਦੇਖੋ ਟਰਾਲੀ ਭਰੀ ਬੈਠੀ ਜਾਂਦੇ ਆ ਸਾਰੇ। ਲਓ ਵੀ ਇੱਥੇ ਆ ਗਏ ਨਾਨਕਸਰ। ਭੀੜ ਬਹੁਤ ਹੈ, ਕੀ ਇਕੱਠ ਹੀ ਬਹੁਤ ਆ।
ਉਹ ਜਿਹੜਾ ਆ ਗਿਆ।
ਬਾਹਲਾ ਘੱਟ ਹੈ ਜੀ ਤਾਂ ਪਹਿਲਾਂ ਨਾਲੋਂ।
ਐ ਕਿੰਨੇ ਕੁ ਆਏ ਇਕੱਠ?
ਉਹ
ਅੱਗੇ ਜਦੋਂ ਆਪਾਂ ਆਈਦਾ ਇੰਨਾ ਇਕੱਠ ਨਹੀਂ ਹੁੰਦਾ,
ਇੱਥੇ ਹੁੰਦਾ ਨਹੀਂ ਸੀ ਇਕੱਠ, ਇੱਥੇ ਦੇਖ ਲਾ ਲਾਈਨਾਂ ਲੱਗੀਆਂ ਪਈਆਂ ਇੱਥੇ।
ਇਸ ਵਾਰ ਤਾਂ ਬਾਹਲਾ ਇਕੱਠ ਆ। ਉਹ ਦੇਖ ਲੈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ, ਘੰਟਾ ਹੋ ਗਿਆ ਉਹ ਤੋਂ ਬਾਜ਼ਾਰ ਚ ਆਈ ਜਾਂਦੇ ਨੂੰ।
ਮਜ਼ਾ ਆਈ ਆ ਬਾਹਲਾ ਘੱਟ। ਹਜੇ ਆਪਾਂ ਕਿੱਥੇ ਜਾਣਾ?
ਹਜੇ ਕਿੰਨੀ ਦੂਰ ਜਾਣਾ ਆਪਾਂ?
ਬਾਹਲਾ ਇਕੱਠ ਹੈ।
ਹੋਰ
ਆ ਗਿਆ ਮੰਦਰ।
ਹਜੇ ਆਪਾਂ ਉਹ ਟੈਂਕੀ ਕੋਲੇ ਜਾਣਾ, ਕਿੰਨੀ ਦੂਰ ਆ ਉਹ?
ਟੈਂਕੀ ਵਾਲੀ ਹੋ ਕਾਲੇ ਬਦਲਾਂ ਥੱਲੇ ਜਾਣਾ ਆਪਾਂ ਜੀ।
ਮੋਰ।
ਉਹ ਆ ਰਹੀ ਟੈਂਕੀ,
ਨਾ ਨਾ ਜੀ, ਜਿਹੜੀ ਟੈਂਕੀ ਤੇ ਮੋਰ ਨਹੀਂ, ਮੋਰ ਉਹਦੇ ਉੱਥੇ ਜਾਣਾ, ਮੋਰ ਆ ਉੱਥੇ।
ਇੰਨੀ ਦੂਰ ਜਾਣਾ ਹਜੇ, ਐਦੂ ਵੀ ਵੱਧ ਹੀ ਦੂਰ ਜਾਣਾ, ਇਹ ਤਾਂ ਨੇੜੇ ਆ ਯਾਰ।
ਇਕੱਠ ਬਹੁਤ ਹੈ ਟਵੰਟੀ।
ਉਹ ਚੱਲ ਤੋਰ ਲਾ, ਮਸਾਂ ਥਾਂ ਮਿਲਿਆ।
ਉਹ ਚੱਲ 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 ਚੱਲ।
ਝੋਟਿਆ
ਉਹ ਤੁਰਦਾ ਹੀ ਨਹੀਂ ਮੂਹਰੇ, ਉਹਨੂੰ ਕਰੀ ਜਾਂਦਾ ਚੱਲ ਚੱਲ ਝੋਟਾ। ਇਹ ਵੀ ਡਰਾਈਵਰ ਕੱਚਾ ਹੀ ਆ ਹਮੂਲ ਦਾ।
ਇਹ ਤਾਂ ਜੰਦਾ ਲਾ ਆਪਾਂ ਚੱਕੋ ਵੀ ਜਮਾ ਓਕੇ ਆ ਕੰਮ।
ਆਟੋ ਵਾਲਾ ਹੈ ਨਹੀਂ।
ਆ ਮੁੰਡੇ ਘੁੰਮਦੇ ਫਿਰਦੇ ਆ, ਬੇਲਪੂਰੀ ਖਾਂਦੇ ਆ ਦੇਖੋ।
ਆਹ ਦੇਖ ਲਓ ਹਾਲ ਇਹਨਾਂ ਦੇ। ਉਹ ਜੱਗੇ ਜੱਗੇ ਇੱਧਰ ਦਰਸ਼ਨ ਦੇ, ਜਵਾਕ ਆ ਗਏ ਜਵਾਕ ਇਹ। ਇੱਧਰ ਕੁਲਫੀਆਂ ਆਹ ਦੇ ਸਾਰਿਆਂ ਨਾਲ ਛੋਟਾ ਜਵਾਕ।
ਆ ਰਹਿ ਗਿਆ ਕਿਹੜਾ ਵੀ
ਚੱਲ ਬੱਚੂ ਪੀਪਣੀ ਜੀ। ਇੱਕ ਦਾ ਕਸ ਵਾਲਾ ਗਾ, ਉਹਨੂੰ ਆਇਆ ਵੀ ਕੁਲਫੀ ਖਾਵਾਂ, ਚੈਟ ਕਰਾਂ ਪਹਿਲਾਂ ਜਾਂ ਆਹ। ਆਹ ਦੇਖ ਲਓ ਆਪਣੇ ਡਰਾਈਵਰ ਸਾਹਿਬ, ਉਹ ਮਾਰਾ ਡੱਕਾ ਜਿਹਾ ਚਲਾ ਕੇ। ਚੱਲ ਪੀਪਣੀ ਤੇ ਹੁਣ ਆਹ ਮਾਰਦਾ ਨਾ ਪੀਪਣੀ। ਚੱਲ ਜੱਗੇ ਤੂੰ ਵੀ, ਉਹ ਜੱਗੇ ਚੱਲ। ਓਏ ਤੇਜ਼ੀ ਡਾਊਨ ਕਿਉਂ? ਉਹ ਜਦੋਂ ਕਿਸੇ ਤੋਂ ਸਾਈਡ ਸਾਈਡ ਲੈਣੀ ਹੋਇਆ ਕਰੂ ਐ ਵਜਾ ਕਰੀ। ਜੇ ਇੱਧਰ ਨੂੰ ਮੋੜਨਾ ਇੱਧਰ ਨੂੰ, ਇੱਧਰ ਨੂੰ ਮੋੜਨਾ ਇੱਧਰ ਨੂੰ।
ਇਹਨੂੰ ਫੜ ਕੇ ਰੱਖਿਆ ਕਰੋ, ਉੱਡ ਜਾਂਦੀ ਆ ਵਿੱਚੋਂ। ਮੈਂ ਨਹੀਂ ਓਏ, ਆ ਸਾਰਾ ਨਾਲੋਂ ਵੱਡਾ ਮੇਰਾ ਕਾ ਫੁੱਲਤਰੂ ਜਿਹਾ ਨਾ ਮੈਂ ਕੱਢ।
ਆਹ ਬਾਲ ਕੋਈ ਲੰਬੀ ਆ, ਉਹ ਤੂਤਰੀ ਜੀ ਇਹਦੀ। ਓਏ ਹਰਮਨ ਕੋਲੇ ਭੋਰਾ ਆ ਗਈ ਆ।
ਇਹਦਾ ਇਹਦਾ ਕੀੜਾ ਵੱਡਾ ਤਾਂ ਐਡਾ ਹੋਰ ਕੰਮ।
ਬਹਿ ਜਾਓ ਬਹਿ ਜਾਓ, ਚਲੋ ਬਈ ਚੱਲ ਗਏ, ਬਹਿ ਜਾਓ ਘਰਾਂ ਵਿੱਚ। ਓਏ ਆ ਕੀ ਆ ਓਏ? ਬਾਤੇ ਚੱਲੇ ਪਿੰਡ ਨੂੰ, ਤੁਰ ਪਏ ਮੁੰਡੇ ਪਿੰਡ ਚੱਲਦੇ ਹੁਣ। ਇੱਥੋਂ ਹੋ ਗਈ ਸਮਾਪਤੀ ਨਾਨਕੇ ਪਿੰਡ ਤੋਂ, ਪਿੰਡ ਨੂੰ ਚੱਲੇ। ਹੁਣ ਬਣੀਆਂ ਜੋੜੀਆਂ ਤਾਂ।
ਆ ਵਪਾਰੀ ਵਪਾਰੀ ਵੀ ਇਕੱਠੇ ਹੋਏ ਬੈਠੇ ਆ।
ਲਓ ਜੀ ਆਪਾਂ ਵਾਪਸ ਆਉਂਦੇ ਆਉਂਦੇ ਇੱਥੇ ਮਿਹਤੀਆਣਾ ਸਾਹਿਬ ਆ ਗਏ ਸੀ। ਆ ਇਤਿਹਾਸਕ ਗੁਰਦੁਆਰਾ ਆਪਣਾ, ਸਾਰਾ ਕੁਝ ਬਣਿਆ ਹੋਇਆ ਇੱਥੇ। ਹਾਂ ਦਿਖਾਉਣੇ ਆ ਤੁਹਾਨੂੰ ਸਾਰਾ ਕੀ ਕੀ ਬਣਿਆ ਵਾ। ਆਹ ਦੇਖੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਘੋੜਾ ਤੇ ਬੁੱਤ ਉਹਨਾਂ ਦਾ। ਹਾਂ ਸਾਰਾ ਬਣਿਆ ਵਾ ਵਧੀਆ, ਆਪਣਾ ਸਿੱਖ ਇਤਿਹਾਸ ਦਾ ਸਭ ਬਣਿਆ ਵਾ ਸਾਰਾ। ਆਹ ਦੇਖ ਆਹ ਦੇਖੋ ਜੀ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਦੇ। ਲਓ ਬਈ ਆ ਗਏ ਪਿੰਡ ਆਪਾਂ, ਅੱਧੇ ਬੰਦੇ ਤਾਂ ਉਤਾਰਤੇ, ਅੱਧੇ ਹੁਣ ਉਤਾਰਾਂਗੇ। ਆ ਗਏ ਪਿੰਡ, ਆ ਗਏ ਮੁੰਡੇ ਘਰੇ। ਆਦੇ ਬਾਲ ਬੱਚੇ ਉਤਰ ਗਏ ਸਾਰੇ। ਆਹ ਬਾਲ ਬੱਚੇ ਉਤਰ ਗਏ ਸਾਰੇ।
ਪੇੜ ਲੋ ਖੱਖਰ।
ਉਧਰ ਸੁਣ ਗੱਲ,
ਪੰਗੇ ਨਹੀਂ ਨਾ, ਪ੍ਰਾਈਵੇਟ ਚੀਜ਼ਾਂ ਨਹੀਂ ਐ ਦਿਖਾਈ ਦਿੰਦੀਆਂ।
ਉਹ ਉਹ ਦੇਖ ਮੁੰਡਾ ਰੰਧਾਵਾ।
ਇਹਦੀ ਗੱਲ ਤਾਂ ਸੁਣ ਪਹਿਲਾਂ।
ਲਓ ਜੀ ਆ ਗਏ ਘਰੇ, ਜਾ ਵੜੇ ਸਾਰੇ ਘਰੋਂ ਘਰੀ, ਉਤਰ ਕੇ ਬੰਦੇ ਸਾਰੇ। ਚਲੋ ਮਿਲ ਜਾਂਗੇ ਕਿਸੇ ਹੋਰ ਵੀਡੀਓ 'ਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। Bye bye.